ਹਾਲੇਲੂਇਆ। ਹਾਂ, ਇੱਧਰ ਧਿਆਨ ਦਿਓ। ਹਾਲੇਲੂਇਆ। ਹਾਂ, ਤੁਸੀਂ ਪ੍ਰਾਰਥਨਾ ਕਰੋ ਇੱਕ ਮਿੰਟ, ਠੀਕ ਹੈ? ਪਰਮੇਸ਼ਵਰ ਆਪਣੇ ਨਾਲ ਗੱਲ ਕਰਨਗੇ ਵਚਨ ਦੁਆਰਾ। ਹਾਲੇਲੂਇਆ। ਪਵਿੱਤਰ ਆਤਮਾ ਪ੍ਰਭੂ ਯਿਸੂ ਮਸੀਹ, ਤੁਹਾਡਾ ਧੰਨਵਾਦ, ਤੁਹਾਡਾ thanks ਕਰਦੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਜੋ ਸਮਾਂ ਦਿੱਤਾ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਅੱਜ ਇਸ ਸਮੇਂ ਲਈ ਮੇਰੇ ਪਿਤਾ ਪਰਮੇਸ਼ਰ ਤੁਹਾਡਾ ਧੰਨਵਾਦ, ਤੁਹਾਡਾ thanks ਕਰਦੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ। ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਸਾਡੇ ਨਾਲ ਇਸ ਵਚਨ ਦੁਆਰਾ ਗੱਲ ਕਰੋ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ। ਅੱਜ ਮੇਰੇ ਪਿਤਾ ਪਰਮੇਸ਼ਰ ਇਹਨਾਂ ਦੇ ਹਾਲਾਤਾਂ ਨੂੰ, ਉਹਨਾਂ ਦੇ ਮੇਰੇ ਪਿਤਾ ਪਰਮੇਸ਼ਰ ਪਰਿਸਥਿਤੀਆਂ ਨੂੰ ਚੇਂਜ ਕਰਨਾ ਮੇਰੇ ਪਿਤਾ ਪਰਮੇਸ਼ਰ ਯਿਸੂ ਮਸੀਹ। ਜੋ ਇਸ ਵਚਨ ਨੂੰ ਸੁਣੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਉਸ ਵਚਨ ਨੂੰ ਮੇਰੇ ਪਿਤਾ ਪਰਮੇਸ਼ਰ, ਇਸ ਵਚਨ ਦੁਆਰਾ ਮੇਰੇ ਪਿਤਾ ਪਰਮੇਸ਼ਰ ਉਹ ਬਚਾਇਆ ਜਾਏ ਮੇਰੇ ਪਿਤਾ ਪਰਮੇਸ਼ਰ। ਇਹਨਾਂ ਤੇ ਕਿਰਪਾ ਕਰਨਾ ਮੇਰੇ ਪਿਤਾ ਪਰਮੇਸ਼ਰ, ਇਹਨਾਂ ਲਈ ਮੇਰੇ ਪਿਤਾ ਪਰਮੇਸ਼ਰ ਸਵਰਗ ਖੁੱਲ ਜਾਏ ਮੇਰੇ ਪਿਤਾ ਪਰਮੇਸ਼ਰ। ਜੋ ਕੋਈ ਸ਼ੈਤਾਨ ਦਾ ਜਕੜਿਆ ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਸਾਮਰਥ ਨਾਮ 'ਚ ਮੇਰੇ ਪਿਤਾ ਪਰਮੇਸ਼ਰ, ਜੋ ਇਸ ਪ੍ਰਾਰਥਨਾ ਨੂੰ ਦੇਖੇ ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਸਾਮਰਥ ਨਾਮ ਵਿੱਚ ਆਜ਼ਾਦ ਹੋ ਜਾਵੇ ਯਿਸੂ ਮਸੀਹ ਦੇ ਨਾਮ 'ਚ, ਆਮੀਨ। ਹਾਲੇਲੂਇਆ। ਅੱਜ ਆਪਾਂ ਵੜ- ਵਚਨ 'ਚ ਪੜਾਂਗੇ ਯਸਾਯਾਹ ਪੰਜਾਹ ਦੀ ਇੱਕ। ਹਾਲੇਲੂਇਆ। ਅੱਜ ਆਪਾਂ ਚਰਚ ਵੀ ਆਉਣੇ ਆ, ਠੀਕ ਏ, ਪਰਮੇਸ਼ਰ ਨੂੰ ਮੰਨਦੇ ਆ, ਪਰ ਆਪਣੇ ਵਿੱਚ ਕੀ ਹੁੰਦਾ, ਇੱਕ ਕੁਐਸਚਨ ਹੁੰਦਾ ਹੈ ਵੀ ਪਰਮੇਸ਼ਰ ਨੇ ਸਾਡੇ ਲਈ ਕੁਝ ਨਹੀਂ ਕੀਤਾ। ਆਪਾਂ ਪਰਮੇਸ਼ਰ ਨੂੰ ਸਵਾਲ ਪੁੱਛਨੇ ਆ। ਹਾਲੇਲੂਇਆ। ਆਪਾਂ ਸਵਾਲ ਤਾਂ ਪੁੱਛਨੇ ਆ ਜਦੋਂ ਆਪਾਂ ਨੂੰ ਪਤਾ ਨਹੀਂ ਵੀ ਪਰਮੇਸ਼ਰ ਕੀ ਹੈ। ਹਾਲੇਲੂਇਆ। ਅੱਜ ਜੋ ਪਰਮੇਸ਼ਰ ਆਪਣੇ ਨਾਲ ਖੁਦ ਬ- ਗੱਲ ਕਰੇਗਾ, ਇਹ ਵਚਨ ਦੁਆਰਾ ਇੱਕ ਦਾਸ ਨੂੰ ਗੱਲ ਕਰ ਰਿਹਾ ਹੈ, ਯਸ਼ਾਇਆ ਨੂੰ। ਹਾਲੇਲੂਇਆ। ਕੀ ਕਹਿੰਦਾ? ਯਹੋਵਾ ਆਖਦਾ ਹੈ, ਇਹ ਖੁਦ ਪਰਮੇਸ਼ਰ ਆਖ ਰਿਹਾ ਹੈ, ਕੋਈ ਇਨਸਾਨ ਗੱਲ ਨਹੀਂ ਕਰ ਰਿਹਾ, ਖੁਦ ਪਰਮੇਸ਼ਰ ਗੱਲ ਕਰ ਰਿਹਾ ਹੈ। ਕੀ ਕਹਿੰਦਾ ਹੈ? ਤੁਹਾਡੀ ਮਾਂ ਦੀ ਤਿਆਗ ਪੱਤਰੀ ਕਿੱਥੇ ਹੈ ਜਿਸ ਦੇ ਨਾਲ ਮੈਂ ਉਹਨੂੰ ਛੱਡਿਆ ਹੈ? ਕਹਿੰਦਾ ਤੁਹਾਡੀ ਮਾਂ ਦੀ ਤਿਆਗ ਪੱਤਰੀ ਕਿੱਥੇ, ਮੈਂ ਉਸ ਨੂੰ ਛੱਡਿਆ ਹੈ। ਕਹਿੰਦਾ ਮੈਂ ਤੁਹਾਡੀ ਮਾਵਾਂ ਨਾਲੋਂ ਤੁਹਾਨੂੰ ਵੱਧ ਪਿਆਰ ਕਰਨਾ। ਕਹਿੰਦਾ ਮਾਂ ਆਪਣੇ ਦੁੱਧ ਪੀਂਦੇ ਬੱਚੇ ਨੂੰ ਛੱਡ ਸਕਦੀ ਏ, ਪਰ ਮੈਂ ਨਹੀਂ ਛੱਡਾਂਗਾ। ਅੱਜ ਲੋਕ ਕਹਿੰਦੇ ਨੇ ਪਰਮੇਸ਼ਰ ਸਾਨੂੰ ਛੱਡ ਗਿਆ। ਹਾਲੇਲੂਇਆ। ਸਾਡੇ ਤੇ ਦੁੱਖ ਆਇਆ ਤੇ ਪਰਮੇਸ਼ਰ ਵੀ ਸਾਡੇ ਤੋਂ ਦੂਰ ਹੋ ਗਿਆ, ਪਰ ਪਰਮੇਸ਼ਰ ਨਹੀਂ ਦੂਰ ਹੁੰਦਾ। ਕੀ ਕਹਿੰਦਾ ਹੈ? ਦੱਸੋ, ਤੁਹਾਡੇ ਕੋਲ ਲਿਖਿਆ ਹੋਇਆ ਹੈ ਮੈਂ ਤੁਹਾਨੂੰ ਛੱਡ ਦਿੱਤਾ ਹੈ। ਪਰਮੇਸ਼ਰ ਖੁਦ ਕਹਿ ਰਿਹਾ ਹੈ, ਅੱਜ ਆਪਣੇ ਨਾਲ ਗੱਲ ਕਰ ਰਿਹਾ ਹੈ, ਮੈਂ ਤੁਹਾਨੂੰ ਨਹੀਂ ਛੱਡਿਆ, ਮੈਂ ਤੁਹਾਡੇ ਨਾਲ ਹਾਂ। ਹਾਲੇਲੂਇਆ। ਕੀ ਕਹਿੰਦਾ? ਆਪਣੇ ਮਾਂ ਦੀ ਤਿਆਗ ਪੱਤਰੀ ਦੱਸੋ ਤੁਸੀਂ ਕਿੱਥੇ ਗਈ ਏ ਜਿਸ ਦੇ ਨਾਲ ਮੈਂ ਉਸ ਨੂੰ ਛੱਡਿਆ ਹੈ, ਜਾਂ ਮੈਂ ਆਪਣੇ ਕਿਹੜੇ ਲੈਣੇਦਾਰ ਕੋਲ ਤੁਹਾਨੂੰ ਵੇਚ ਦਿੱਤਾ ਹੈ? ਕਹਿੰਦਾ ਮੈਂ ਤੁਹਾਨੂੰ ਵੇਚਿਆ ਨਹੀਂ, ਮੈਂ ਤੈਨੂੰ ਖਰੀਦਿਆ ਹੈ ਆਪਣੇ ਲਹੂ ਦੁਆਰਾ। ਪਰਮੇਸ਼ਰ ਕਹਿ ਰਿਹਾ ਹੈ। ਕਹਿੰਦਾ ਜਦੋਂ ਪੁਰਾਣੇ ਸਮੇਂ 'ਚ ਉਹਨਾਂ ਪਾਪ ਕੀਤਾ ਸੀ ਆਦਮ ਤੇ ਹਵਾ ਨੇ, ਉਸ ਸਮੇਂ ਮੈਂ ਬਲੀਆਂ ਦੁਆਰਾ, ਹਾਲੇਲੂਇਆ, ਬਲੀਆਂ ਦੁਆਰਾ ਤੁਹਾਨੂੰ ਮੈਂ ਪਵਿੱਤਰ ਕਰਦਾ ਸੀ। ਅੱਜ ਫਿਰ ਮੈਂ ਹੁਣ ਤੁਹਾਡੇ ਆਪਣੇ ਬੇਟੇ ਨੂੰ, ਆਪਣੇ ਬੱਚੇ ਨੂੰ ਕੁਰਬਾਨ ਕੀਤਾ ਹੈ। ਕਿਉਂ ਕੁਰਬਾਨ ਕੀਤਾ ਹੈ? ਤੁਸੀਂ ਬਚਾਏ ਜਾਓ। ਹਾਲੇਲੂਇਆ। ਕਹਿੰਦਾ ਜਿਹੜਾ ਕੋਈ ਸਲੀਬ ਉੱਤੇ ਸਲੀਬ ਉਤੇ ਵਿਸ਼ਵਾਸ ਕਰੇਗਾ, ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰੇਗਾ, ਉਹ ਬਚਾਇਆ ਜਾਵੇਗਾ। ਹਾਲੇਲੂਇਆ। ਅੱਜ ਸਲੀਬ ਦੀ ਜਿਹੜੀ ਹੈਗੀ ਨਾ ਕਥਾ, ਉਹਨਾਂ ਭਾਣੇ ਮੂਰਖਤਾ ਹੈਗੀ ਏ, ਇਹ ਵਚਨ ਵਿੱਚ ਲਿਖਿਆ ਹੈ, ਪਰ ਆਪਣੇ ਭਾਣੇ ਮੁਕਤੀ ਏ। ਹਾਲੇਲੂਇਆ। ਆਪਾਂ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਹੀ ਕਰਨੇ ਆ, ਪਰਮੇਸ਼ਰ ਤੁਸੀਂ ਮੇਰੇ ਲਈ ਹੱਥਾਂ ਪੈਰਾਂ ਤੇ ਕਿੱਲ ਟਕਵਾਏ, ਮੇਰੇ ਲਈ ਜਾਨ ਦਿੱਤੀ ਤੇ ਮੇਰੀ ਸ਼ਰਮਿੰਦਗੀ ਨੂੰ ਚੱਕਿਆ, ਤੇ ਪਰਮੇਸ਼ਰ ਆਪਣੀ ਆਵਾਜ਼ ਨੂੰ ਸੁਣਦਾ ਹੈ ਤੇ ਆਪਾਂ ਉਸ ਨੂੰ ਸੁਣੇਗਾ ਤੇ ਆਪਾਂ ਬਚ ਜਾਈਗਾ। ਹਾਲੇਲੂਇਆ। ਅੱਜ ਜੋ ਵੀ ਚਰਚ ਆਂਦਾ, ਨਵਾਂ ਆਉਂਦਾ ਹੈ, ਹਾਲੇਲੂਇਆ, ਉਹ ਵਿਸ਼ਵਾਸ ਕਰਕੇ ਆਉਂਦਾ ਹੈ ਬਈ ਇੱਥੇ ਅਸੀਂ ਜਾਵਾਂਗੇ ਤੇ ਚੰਗੇ ਹੋ ਜਾਵਾਂਗੇ। ਹਾਲੇਲੂਇਆ। ਉਹਨਾਂ ਦਾ ਪਲਾਨ ਪਰਮੇਸ਼ਰ ਇੱਥੇ ਪਹਿਲਾਂ ਹੀ ਉਹ ਕਰਕੇ ਰੱਖਦਾ ਬਈ ਮੇਰੇ ਬੱਚੇ ਆਣਗੇ, ਮੈਂ ਇਹਨਾਂ ਨੂੰ ਵਚਨ ਦਿਆਂਗਾ ਤੇ ਬਚਾਏ ਜਾਣਗੇ। ਹਾਲੇਲੂਇਆ। ਅੱਗੇ ਪੜਾਂਗੇ। ਕਹਿੰਦਾ ਆਪਣੇ ਲੈਣੇਦਾਰ ਕੋਲ ਤੁਹਾਨੂੰ ਵੇਚ ਦਿੱਤਾ ਹੈ, ਵੇਖੋ ਤੁਸੀਂ ਆਪਣੀ ਬਦੀ ਦੇ ਕਾਰਨ ਵੇਚੇ ਗਏ। ਕਹਿੰਦਾ ਤੁਹਾਡੇ ਪਾਪ ਦੇ ਕਾਰਨ ਤੁਸੀਂ ਮੇਰੇ ਤੋਂ ਦੂਰ ਹੋ ਗਏ ਨੇ। ਅੱਜ ਜਦੋਂ ਪਾਪ ਹੁੰਦਾ ਨਾ, ਉਦੋਂ ਪਰਮੇਸ਼ਰ ਵੀ ਥੋੜਾ ਜਿਹਾ ਦੂਰ ਹੋ ਜਾਂਦਾ ਹੈ। ਹਾਲੇਲੂਇਆ। ਪਰ ਉਹ ਕਹਿੰਦਾ ਮੈਂ ਤੁਹਾਨੂੰ ਫਿਰ ਵੀ ਨਹੀਂ ਤਿਆਗਿਆ, ਫਿਰ ਵੀ ਤੁਹਾਨੂੰ ਕਿਸੇ ਬਹਾਨੇ ਨਾਲ ਫਿਰ ਤੁਹਾਨੂੰ ਬਚਾਉਣਾ ਚਾਹਣਾ। ਹਾਲੇਲੂਇਆ। ਅੱਗੇ ਆਪਾਂ ਪੜਾਂਗੇ। ਅਤੇ ਤੁਹਾਡੇ ਅਪਰਾਧ ਦੇ ਕਾਰਨ ਤੁਹਾਡੀ ਮਾਂ ਕੱਢੀ ਗਈ। ਮਾਂ ਦਾ ਕਿਉਂ ਨਾਂ ਲੈ ਰਿਹਾ? ਵੀ ਮੇਰਾ ਪਿਆਰ ਤੁਹਾਡੇ ਕੋਲ ਮਾਵਾਂ ਵਾਲਾ ਨਿਕਲ ਗਿਆ। ਹਾਲੇਲੂਇਆ। ਕਹਿੰਦਾ ਤੁਹਾਡੇ ਅਪਰਾਧ ਹੈਗੇ ਸੀ ਤਾਂ ਮੈਂ ਤੁਹਾਡੇ ਤੋਂ ਥੋੜਾ ਜਿਹਾ ਦੂਰ ਹੋਇਆ, ਪਰ ਮੈਂ ਤੁਹਾਨੂੰ ਛੱਡਦਾ ਨਹੀਂ, ਤਿਆਗਦਾ ਨਹੀਂ, ਮੈਂ ਆਦਿ ਤਨ ਤੁਹਾਡੇ ਨਾਲ ਹਾਂ। ਹਾਲੇਲੂਇਆ। ਇਹ ਕਿਹਨੂੰ ਵਚਨ ਕਿਹਾ ਸੀ? ਇਹ ਵਚਨ ਇੱਕ ਦਾਸ ਨੂੰ ਨੇ ਕਿਹਾ ਸੀ। ਹਾਲੇਲੂਇਆ। ਠੀਕ ਹੈ, ਯਹੋਸ਼ੂਆ ਨੂੰ ਕਹਿੰਦਾ ਨਾ ਮੈਂ ਤੈਨੂੰ ਛੱਡਾਂਗਾ, ਨਾ ਤੈਨੂੰ ਤਿਆਗਾਂਗਾ, ਆਦਿ ਤਨ ਤੇਰੇ ਨਾਲ ਰਵਾਂਗਾ। ਕਿਉਂ ਨਾਲ ਰਵੇਗਾ? ਉਹ ਵਚਨ ਦੇ ਵਿੱਚ ਸੀ। ਹਾਲੇਲੂਇਆ। ਅੱਜ ਜੇ ਆਪਾਂ ਵਚਨ ਦੇ ਵਿੱਚ ਹੈਗੇ ਹਾਂ, ਵਚਨ ਦੇ ਨਾਲ ਜੁੜੇ ਹੋਏ ਹਾਂ, ਤੇ ਆਪਣੇ ਨਾਲ ਪਰਮੇਸ਼ਰ ਵੀ ਹੈ। ਇਹ ਨਾ ਸੋਚੋ ਅਸੀਂ ਬਾਈਬਲ ਨੂੰ ਪੜ੍ਹਨੇ ਆ, ਖਰੇ ਪਰਮੇਸ਼ਰ ਸਾਡੇ ਤੋਂ ਦੂਰ ਹੈਗਾ। ਹਾਲੇਲੂਇਆ। ਮੈਂ ਕਿਸੇ ਦੇ ਘਰੇ ਗਿਆ ਸੀ ਬੰਦਗੀ ਕਰਨ, ਉਹ ਭੈਣ ਪਤਾ ਕੀ ਕਹਿੰਦੀ, ਅਸੀਂ ਪਰਮੇਸ਼ਰ ਨੂੰ ਨਹੀਂ ਮੰਨਣਾ। ਹਾਲੇਲੂਇਆ। ਪਰ ਮੈਂ ਜਦੋਂ ਵਚਨ ਖੋਲਿਆ ਨਾ, ਵਚਨ ਪੜ੍ਹਿਆ, ਤੇ ਉਹਨੂੰ ਕੁਝ ਹੋਣ ਲੱਗ ਪਿਆ, ਉਹ ਭੱਜ ਗਈ। ਵੇਖੋ ਆਵਰ ਸਪਿਰਿਟ ਸੀ ਉਹਦੇ 'ਚ, ਤੇ ਉਹਨੂੰ ਕੁਝ ਹੋਣ ਲੱਗ ਪਿਆ। ਵੇਖੋ ਆਹ ਪ੍ਰੋਬਲਮ ਹੋ ਗਈ ਸਰ ਵਿਚਾਰੀ ਨੂੰ, ਤੇ ਪਰ ਉਹਨੂੰ ਬਾਅਦ 'ਚ ਪਤਾ ਲੱਗਾ ਪਰਮੇਸ਼ਰ ਕੌਣ ਹੈ। ਆਹ ਚੀਜ਼ ਏ, ਇਹ ਬਲੀਵ ਤੁਸੀਂ ਕਰੋ, ਇਹ ਵਚਨਾਂ 'ਚ ਬੜੀ ਪਾਵਰ ਹੈ। ਵਿਸ਼ਵਾਸ ਤੁਸੀਂ ਕਰਿਆ ਕਰੋ, ਜਿੰਦੇ ਅੱਗੇ ਤੁਸੀਂ ਖੋਲ ਦਿਓਗੇ ਨਾ, ਤੇ ਉਹਦੇ ਦਿਮਾਗ ਪਹਿਲੀ ਗੱਲ ਖੁੱਲ ਜਾਣਾ ਹੈ। ਮੈਂ ਨਾ ਪ੍ਰਾਰਥਨਾ ਕੀਤੀ ਸੀ, ਨਾ ਕੁਛ ਕੀਤਾ ਸੀ, ਇਕੱਲਾ ਵਚਨ ਹੀ ਕਰਦਾ ਪਿਆ ਸੀ, ਤੇ ਵੇਖੋ ਉਹਨੂੰ ਉਹਦੀ ਧੜਕਣ ਵੱਧ ਗਈ। ਠੀਕ ਹੈ, ਉਹ ਕੰਬੀ ਗਈ ਵਿਚਾਰੀ। ਮੈਂ ਪ੍ਰਾਰਥਨਾ ਕੀਤੀ ਵਚਨ ਦੇ ਵਿੱਚ ਹੀ, ਤੇ ਫਿਰ ਵਿਚਾਰੀ ਕਹਿੰਦੀ ਮੈਂ ਹੁਣ ਸਹੀ ਆ। ਹਾਲੇਲੂਇਆ। ਇਸ ਵਚਨ ਨੂੰ ਹਲਕਾ ਨਹੀਂ ਲੈਣਾ, ਇਹ ਵਚਨ ਬਹੁਤ ਪਾਵਰਫੁਲ ਹੈ। ਠੀਕ ਹੈ, ਜੋ ਵਰਡ ਪਰਮੇਸ਼ਰ ਨੇ ਮੂੰਹ ਚ ਕੱਢਿਆ ਹੈ, ਇਹ ਕਦੇ ਵਾਪਸ ਨਹੀਂ ਹਟਦਾ। ਹਾਲੇਲੂਇਆ। ਜੇ ਵਰਡ ਲਿਖੇ ਆ, ਇਹ ਪੂਰੇ ਹੋਣੇ ਹੀ ਹੋਣੇ ਨੇ। ਜਿਵੇਂ ਪਰਮੇਸ਼ਰ ਆਪਣੇ ਨਾਲ ਗੱਲ ਕਰ ਰਿਹਾ ਹੈ, ਇਹ ਪੂਰਾ ਹੋਣਾ ਹੀ ਹੋਣਾ ਹੈ। ਠੀਕ ਹੈ, ਅੱਗੇ ਆਪਾਂ ਪੜਾਂਗੇ।
ਜਦੋਂ ਮੈਂ ਆਇਆ ਤਾਂ ਕੋਈ ਮਨੁੱਖ ਨਹੀਂ ਸੀ। ਕੀ ਕਹਿੰਦਾ? ਜਦੋਂ ਮੈਂ ਇੱਥੇ ਆਇਆ ਧਰਤੀ ਤੇ, ਉਹਦੇ ਕੋਲ ਹੈ ਸੀ ਹੈ ਸੀ ਕੋਈ ਮਨੁੱਖ? ਮਨੁੱਖਾਂ ਨੂੰ ਮੈਂ ਬਣਾਇਆ। ਅੱਜ ਮਨੁੱਖ ਨੂੰ ਪਰਮੇਸ਼ਰ ਨੇ ਬਣਾਇਆ ਹੈ, ਉਹ ਖੁਦ ਰੱਬ ਬਣਾ ਫਿਰਦਾ ਹੈ। ਹਾਲੇਲੂਇਆ। ਹੁਣ ਸਾਇੰਟਿਸਟ ਵਿਗਿਆਨੀ ਪਤਾ ਕੀ ਕਹਿੰਦੇ? ਰੱਬ ਹੀ ਨਹੀਂਗਾ। ਰੱਬ ਕਿਉਂ ਨਹੀਂਗਾ? ਹਾਲੇਲੂਇਆ। ਐਵੇਂ ਤੁਸੀਂ ਕੋਈ ਚੀਜ਼ ਚਲਾ ਨਹੀਂ ਸਕਦੇ। ਸਾਇੰਟਿਸਟ ਨੂੰ ਪਤਾ ਹੀ ਨਹੀਂ ਗੇ, ਉਹ ਕਹਿੰਦੇ ਖਰੇ ਧਰਤੀ ਉੱਡੀ ਫਿਰਦੀ ਹਵਾ ਨਾਲ। ਹਾਲੇਲੂਇਆ। ਆਪਾਂ ਪ੍ਰਕਾਸ਼ ਦੀ ਪੋਥੀ ਪੜ੍ਹਦੇ ਆ, ਇੰਨੀ ਹਵਾ ਚੱਲਦੀ ਪਈ ਏ, ਉਹ ਦੂਤਾਂ ਨੇ ਸੰਭਾਲੀ ਹੋਈ ਏ। ਚਾਰੇ ਗੁੱਠਾਂ ਤੇ ਸਵਰਗਦੂਤ ਲੱਗੇ ਹੋਏ ਨੇ। ਉਹ ਜੇ ਹਵਾ ਯਕਦਮ ਚੱਲ ਗਈ ਤੇ ਨਾ ਧਰਤੀ ਲੱਭਣੀ ਨਾ ਆਪਾਂ ਲੱਭਣਾ। ਠੀਕ ਏ। ਉਹਨਾਂ ਸਾਇੰਟਿਸਟਾਂ ਨੂੰ ਪਤਾ ਨਹੀਂਗਾ ਵੀ ਪਰਮੇਸ਼ਰ ਕੀ ਏ। ਪਰਮੇਸ਼ਰ ਨੇ ਆਪਣੇ ਦੂਤਾਂ ਦੇ ਹੱਥ ਵਿੱਚ ਦਿੱਤਾ ਹੋਇਆ ਸਾਰਾ ਕੁਝ। ਹਾਲੇਲੂਇਆ। ਇਹ ਸ਼ੈਤਾਨ ਵੀ ਕਿਉਂ ਆਉਂਦਾ ਹੈ? ਸ਼ੈਤਾਨ ਪਹਿਲੀ ਗੱਲ ਆਉਂਦਾ ਹੈ ਤੁਹਾਡਾ ਪਰਮੇਸ਼ਰ ਨਾਲ ਸਭ ਕੁਝ ਜੋੜਨ ਆਉਂਦਾ ਹੈ। ਇਹ ਨਾ ਸੋਚੋ ਸ਼ੈਤਾਨ ਹੀ ਨਾ ਆਵੇ ਤੁਸੀਂ ਚਰਚ ਆਓਗੇ, ਨਹੀਂ ਆ ਸਕਦੇ। ਹਾਲੇਲੂਇਆ। ਕੋਈ ਬਿਮਾਰੀ ਨਾ ਆਵੇ ਤੇ ਚਰਚ ਆ ਜਾਓਗੇ? ਨਹੀਂ ਆਣਾ। ਹਾਲੇਲੂਇਆ। ਅਯੂਬ ਕੋਲ ਸ਼ੈਤਾਨ ਕੀ ਗਿਆ? ਪਰਮੇਸ਼ਰ ਕੋਲ ਪੁੱਛ ਕੇ ਗਿਆ। ਅੱਜ ਵੀ ਸ਼ੈਤਾਨ ਆਉਂਦਾ ਹੈ, ਪ੍ਰੋਬਲਮ ਲੈ ਕੇ ਆਉਂਦਾ ਹੈ। ਕਈ ਵਾਰੀ ਪਰਮੇਸ਼ਰ ਨੂੰ ਪੁੱਛ ਕੇ ਵੀ ਆਉਂਦਾ ਹੈ, ਮੈਂ ਚੱਲਿਆ। ਹਾਲੇਲੂਇਆ। ਕਈ ਵਾਰੀ ਕੁਝ ਪ੍ਰੋਬਲਮ, ਕੁਝ ਬਿਮਾਰੀਆਂ ਪਰਮੇਸ਼ਰ ਆਪ ਭੇਜਦਾ ਹੈ ਤੇ ਕੁਝ ਸ਼ੈਤਾਨ ਵੀ ਦਿੰਦਾ। ਇਹ ਨਾ ਸੋਚੋ ਸ਼ੈਤਾਨ ਵੀ ਹੈਗਾ, ਉਹ ਵੀ ਬੇਵਕੂਫ ਹੈ। ਹਾਲੇਲੂਇਆ। ਉਹ ਵੀ ਪੰਗਾ ਲੈਂਦਾ, ਉਹਨੂੰ ਪਤਾ ਹੈ ਫਿਰ ਵੀ ਮੈਂ ਹਾਰ ਜਾਣਾ, ਪਰ ਉਹ ਆਪ ਦਾ ਛੱਡਦਾ ਨਹੀਂ। ਹਾਲੇਲੂਇਆ। ਜਿਸ ਤਰ੍ਹਾਂ ਬਿੱਛੂ ਹੁੰਦਾ ਹੈ, ਬਿੱਛੂ ਨੇ ਡੰਗ ਮਾਰਨਾ ਹੀ ਮਾਰਨਾ ਹੈ, ਉਸ ਤਰ੍ਹਾਂ ਸ਼ੈਤਾਨ ਹੈ। ਇਹਨੇ ਜਿੱਥੇ ਇਹਨੂੰ ਪਤਾ ਹੀ ਹੈ ਫਿਰ ਵੀ ਮੈਂ ਨਿਕਲ ਜਾਣਾ ਹੈ, ਫਿਰ ਵੀ ਉਹ ਡੰਗ ਮਾਰਦਾ ਹੀ ਮਾਰਦਾ ਹੈ। ਹਾਲੇਲੂਇਆ। ਜਿਸ ਤਰ੍ਹਾਂ ਲਿਖਿਆ ਹੋਇਆ ਹੈ ਵੀ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਲਾ ਦੋ ਨਾ, ਉਹਨੇ ਡੰਗ ਮਾਰਨਾ ਹੀ ਮਾਰਨਾ ਹੈ। ਇਹ ਸੱਪ ਹੈ, ਸ਼ੈਤਾਨ ਨੂੰ ਸੱਪ ਕਿਹਾ ਗਿਆ ਹੈ, ਪੁਰਾਣਾ ਅਜਗਰ। ਠੀਕ ਹੈ। ਇਹ ਉਤਪਤੀ ਤਿੰਨ ਵਿੱਚ ਹੈਗਾ ਸੀ ਸੱਪ, ਉਹ ਹੁਣ ਬਣ ਗਿਆ ਅਜਗਰ, ਹੁਣ ਬੁੱਢਾ ਹੋ ਗਿਆ। ਹਾਲੇਲੂਇਆ। ਹੁਣ ਬੁੱਢਾ ਹੈਗਾ, ਉਹ ਦਿਮਾਗ ਉਹਦਾ ਬੰਦ ਹੋਇਆ ਵੀ ਸ਼ੈਤਾਨ ਦਾ ਪਤਾ ਹੈ ਨਹੀਂ ਉਹਨੂੰ, ਪਰ ਉਹਨੇ ਸਿਰ ਪਾਣਾ ਹੀ ਪੈਣਾ। ਠੀਕ ਹੈ। ਅੱਗੇ ਆਪਾਂ ਪੜਾਂਗੇ। ਜਦੋਂ ਮੈਂ ਆਇਆ ਤਾਂ ਕੋਈ ਮਨੁੱਖ ਨਹੀਂ ਸੀ, ਜਦ ਮੈਂ ਪੁਕਾਰਿਆ ਤਾਂ ਕੋਈ ਉੱਤਰ ਦੇਣ ਵਾਲਾ ਨਹੀਂ ਸੀ। ਕਹਿੰਦਾ ਉੱਤਰ ਦੇਣ ਵਾਲਾ ਜੰਮਾ ਹੀ ਨਹੀਂ ਸੀ, ਮੈਂ ਹੈਗਾ ਸੀ ਇਕੱਲਾ ਹੀ ਇੱਥੇ। ਭਲਾ ਮੇਰਾ ਹੱਥ ਐਡਾ ਛੋਟਾ ਹੈ ਕਿ ਮੈਂ ਛੁਟਕਾਰਾ ਦੇਣ ਦੇ ਯੋਗ ਨਾ ਰਿਹਾ, ਜਾਂ ਛੁਟਕਾਰਾ ਦੇਣ ਦੀ ਕੋਈ ਮੇਰੀ ਸਮਰੱਥ ਨਹੀਂ। ਕਹਿੰਦਾ ਮੇਰਾ ਹੱਥ ਛੋਟਾ ਨਹੀਂ ਹੈ। ਤੁਸੀਂ ਅੱਜ ਕਹਿੰਦੇ ਨੇ ਸਾਡੇ ਨਾਲ ਪਰਮੇਸ਼ਰ ਨਹੀਂ ਹੈ, ਕਹਿੰਦਾ ਮੇਰਾ ਹੱਥ ਹੈ ਤੁਹਾਡੇ ਤੇ। ਹੱਥ ਪਰਮੇਸ਼ਰ ਦਾ ਹੋਵੇ ਤੇ ਕੋਈ ਚੀਜ਼ ਆ ਸਕਦੀ ਨੇੜੇ? ਪਰ ਆਪਾਂ ਨੂੰ ਅੱਜ ਬਲੀਵ ਨਹੀਂ ਹੁੰਦਾ ਆਪਣੇ ਤੇ ਹੱਥ ਹੈਗਾ। ਹਾਲੇਲੂਇਆ। ਅੱਜ ਬਲੀਵ ਕਰੋ, ਜੋ ਵੇਖ ਰਹੇ ਨੇ, ਜੋ ਇੱਥੇ ਸੁਣ ਰਹੇ ਨੇ, ਬਲੀਵ ਕਰੋ ਤੁਹਾਡੇ ਤੇ ਪਰਮੇਸ਼ਰ ਦਾ ਹੱਥ ਆਉਣ ਵਾਲਾ ਹੈ। ਹਾਲੇਲੂਇਆ। ਜੇ ਹੱਥ ਆ ਗਿਆ ਤੇ ਪਰਮੇਸ਼ਰ ਆ ਗਿਆ। ਜੇ ਪਰਮੇਸ਼ਰ ਦੇ ਆਪਾਂ ਹੱਥ ਥੱਲੇ ਰਵਾਂਗੇ, ਕੋਈ ਪਾਪ, ਕੋਈ ਚੀਜ਼ ਨਹੀਂ ਆਪਣੇ ਘਰੇ ਐਂਟਰ ਹੋ ਸਕਦੀ। ਹਾਲੇਲੂਇਆ। ਅੱਗੇ ਪੜਾਂਗੇ ਆਪਾਂ।
ਐਡਾ ਹੱਥ ਛੋਟਾ ਹੋ ਗਿਆ ਜੋ ਛੁਟਕਾਰਾ ਦੇਣ ਦੇ ਯੋਗ ਨਾ ਰਿਹਾ, ਜਾਂ ਛੁਟਕਾਰਾ ਦੀ ਮੇਰੀ ਕੋਈ ਸਮਰੱਥਾ ਨਹੀਂ। ਠੀਕ ਹੈ। ਵੇਖੋ, ਮੈਂ ਆਪਣੀ ਕੁਰਕੀ ਨਾਲ ਸਮੁੰਦਰ ਨੂੰ ਅਤੇ ਸੁਕਾ ਦਿੰਦਾ। ਕੀ ਕਹਿੰਦਾ? ਮੈਂ ਆਪਣੀ ਕੁਰਕੀ ਨਾਲ। ਹਾਲੇਲੂਇਆ। ਵੇਖੋ, ਪਰਮੇਸ਼ਰ ਇੱਕ ਕੁੱਟ ਨਾਲ ਹੀ ਸਮੁੰਦਰ ਨੂੰ ਮੁਕਾ ਸਕਦਾ ਹੈ। ਠੀਕ ਹੈ, ਨਿੱਕੇ ਜਿਹੇ ਕੁੱਟ ਨਾਲ। ਅੱਗੇ ਪੜਾਂਗੇ। ਕਹਿੰਦਾ ਜੇ ਮੈਂ ਕੁਰਕੀ ਨਾਲ ਸਮੁੰਦਰ ਨੂੰ ਸੁਕਾ ਸਕਣਾ ਤੇ ਤੁਹਾਡੀ ਜਿਹੜੀ ਪ੍ਰੋਬਲਮ ਹੈ ਮੈਂ ਇੱਕ ਚੁਟਕੀ ਵਿੱਚ ਖਤਮ ਕਰ ਸਕਣਾ। ਹਾਲੇਲੂਇਆ। ਪਰਮੇਸ਼ਰ ਇੱਕ ਮਿੰਟ ਤੋਂ ਪਹਿਲੇ ਪਹਿਲੇ ਤੁਹਾਡੀ ਸਾਰਿਆਂ ਦੀ ਮੁਸੀਬਤ ਚੱਕ ਦਿੰਦਾ ਹੈ, ਪਰ ਆਪਣੇ ਅੰਦਰ ਵਿਸ਼ਵਾਸ ਨਹੀਂ ਹੁੰਦਾ। ਹਾਲੇਲੂਇਆ। ਉਹ ਦਾਸ ਨੂੰ ਪਹਿਲੀ ਗੱਲ ਜਾਣਦੇ ਨਹੀਂ ਵੀ ਦਾਸ ਹੈ ਕੀ ਹੈ, ਇਹ ਖਰੇ ਕੀ ਹੈ ਕੀ ਹੈ। ਪਿੰਡ ਵਿੱਚ ਜਾਂਦੇ ਰਹੋ ਨਾ, ਪਿੰਡ 'ਚ, ਹਾਲੇਲੂਇਆ, ਨਵਾਂ ਪਾਸਟਰ ਖੜਾ ਹੋਵੇ, ਉਹਨੂੰ ਪਹਿਲੀ ਗੱਲ ਪਾਸਟਰ ਹੀ ਮੰਨਣਾ, ਫਿਰ ਪਰਮੇਸ਼ਰ ਕੀ ਕੰਮ ਕਰੇਗਾ? ਪਵਿੱਤਰ ਆਤਮਾ ਦੀ ਰਿਸਪੈਕਟ ਹੀ ਨਹੀਂ। ਜੇ ਪਵਿੱਤਰ ਆਤਮਾ ਹੀ ਨਹੀਂ ਕਰਨਾ ਸਾਰਾ ਕੁਝ, ਉੱਥੇ ਪਾਸਟਰ ਦੀ ਰਿਸਪੈਕਟ ਨਹੀਂ ਤੇ ਉੱਥੇ ਕੀ ਪਰਮੇਸ਼ਰ ਕਰ ਲਏਗਾ? ਠੀਕ ਹੈ। ਉਹਨੇ ਕਹਿਣਾ ਮੇਰੇ ਦਾਸ ਨਹੀਂ ਜਾਣਦੇ ਪਏ, ਕੱਲ ਨੂੰ ਕੋਈ ਕੰਮ ਹੋ ਗਿਆ ਮੇਰੇ ਦਾਸ ਦੇ ਖਿਲਾਫ ਹੋ ਜਾਣਗੇ। ਮੰਨ ਕੇ ਚੱਲ ਇੱਕ ਹੈਗਾ ਪਾਸਟਰ ਦੇ ਖਿਲਾਫ ਬੋਲੀ ਜਾਂਦਾ ਉਹੀ ਬੰਦਾ, ਜੇ ਪਰਮੇਸ਼ਰ ਉਹਨੂੰ ਦੇ ਦੇਵੇ ਪਾਸਟਰ ਨਾਲ ਜ਼ਿਆਦਾ ਤੇ ਉਹਦੇ ਪਾਸਟਰ ਦੇ ਖਿਲਾਫ ਹੋ ਜਾਣਾ ਨਾ, ਉਹ ਤਾਂ ਨਹੀਂ ਪਰਮੇਸ਼ਰ ਦਿੰਦਾ ਬਈ ਕਿਤੇ ਮੈਂ ਇਹਨੂੰ ਜ਼ਿਆਦਾ ਦੇ ਤਾ ਇਹ ਪਾਸਟਰ ਦੇ ਖਿਲਾਫ ਹੋ ਜਾਏਗਾ। ਉਹਨੇ ਕਹਿਣਾ ਪਾਸਟਰ ਨੂੰ ਮਿਲਿਆ ਕੁਛ ਨਹੀਂ, ਮੈਨੂੰ ਮਿਲ ਗਿਆ, ਬਦਨਾਮੀ ਕਰੇਗਾ, ਤਾਂ ਨਹੀਂ ਦਿੰਦਾ ਪਰਮੇਸ਼ਰ। ਹਾਲੇਲੂਇਆ। ਇਸ ਕਾਰਨ ਪਰਮੇਸ਼ਰ ਕੀ ਕਹਿੰਦਾ ਹੈ? ਨੀਵੇਂ ਹੋ, ਜੇ ਤੁਸੀਂ ਲੈਣਾ ਹੈ ਤੇ ਨੀਵੇਂ ਹੋ, ਪਰਮੇਸ਼ਰ ਉੱਚਾ ਵੀ ਕਰੇਗਾ। ਹਾਲੇਲੂਇਆ। ਵਚਨ ਵਿੱਚ ਵੀ ਲਿਖਿਆ ਹੈ ਕਿਹੜਾ ਆਪਣੇ ਆਪ ਨੂੰ ਨੀਵਾਂ ਕਰੇਗਾ ਮੈਂ ਉਹਨੂੰ ਉੱਚਾ ਕਰਾਂ। ਹਾਲੇਲੂਇਆ। ਅੱਗੇ ਪੜਾਂਗੇ ਆਪਾਂ। ਮੈਂ ਨਦੀਆਂ ਨੂੰ ਉਜਾੜ ਬਣਾ ਦਿੱਤਾ, ਉਹਦੀਆਂ ਮੱਛੀਆਂ ਪਾਣੀ ਦੇ ਨਾ ਹੋਣ ਕਰਕੇ ਬੁੱਸ ਜਾਂਦੀਆਂ ਹਨ ਅਤੇ ਤਿਹਾਈਆਂ ਮਰ ਜਾਂਦੀਆਂ ਨੇ। ਕਹਿੰਦਾ ਮੈਂ ਚਾਹਾਂ ਨਾ ਨਦੀਆਂ ਨੂੰ ਸੁਕਾ ਸਕਣਾ। ਹਾਲੇਲੂਇਆ। ਕਹਿੰਦਾ ਮੈਂ ਹੀ ਦੁੱਖ ਭੇਜਦਾ ਹੁੰਦਾ ਕਈ ਵਾਰੀ ਤੇ ਮੈਂ ਹੀ ਮਾਰਦਾ ਹੁੰਦਾ। ਦੇਖੋ ਮੱਛੀਆਂ, ਦੇਖੋ ਮੈਂ ਹੀ ਮਾਰ ਦਿੰਦਾ ਹੁੰਦਾ। ਠੀਕ ਹੈ। ਪਰਮੇਸ਼ਰ ਸਾਰੇ ਉਹਦੇ ਲਿਖਾ ਨਾ, ਆਪਾਂ ਪੜ੍ਹਨੇ ਪ੍ਰਕਾਸ਼ ਦੀ ਪੋਥੀ ਇੱਕ ਦੀ ਅਠਾਰਾਂ ਵਿੱਚ, ਕਹਿੰਦਾ ਮੈਂ ਮੁਰਦਾ ਸੀ ਪਰ ਹੁਣ ਮੈਂ ਜਿਉਂਦਾ, ਮੌਤ ਤੇ ਪਤਾਲ ਦੀਆਂ ਕੁੰਜੀਆਂ ਪ੍ਰਭੂ ਯਿਸੂ ਮਸੀਹ ਕਹਿੰਦਾ ਮੇਰੇ ਕੋਲ ਨੇ। ਅੱਜ ਮੌਤ ਵੀ ਜਿਹੜੀ ਗੀ ਨਾ ਪਰਮੇਸ਼ਰ ਤੋਂ ਪੁੱਛੇ ਤੋਂ ਬਗੈਰ ਆਪਣੇ ਤੇ ਨਹੀਂ ਆ ਸਕਦੀ। ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਆ ਸਕਦੀ ਏ, ਪਰ ਆਪਾਂ ਨੂੰ ਪਰਮੇਸ਼ਰ ਜਿੰਨਾ ਚਿਰ ਨਾ ਲਿਜਾਵੇ ਆਪਾਂ ਨੂੰ ਕੋਈ ਛੂ ਨਹੀਂ ਸਕਦਾ, ਨਾ ਆਪਣੇ ਤੇ ਕੋਈ ਸੰਕਟ ਆ ਸਕਦਾ, ਨਾ ਆਪਣੇ ਨੇੜੇ ਮੌਤ ਆ ਸਕਦੀ। ਆਪਣੇ ਪਰਮੇਸ਼ਰ ਨੇ ਮੌਤ ਤੇ ਫਤਿਹ ਪਾਈ ਏ, ਪ੍ਰਭੂ ਯਿਸੂ ਮਸੀਹ ਨੇ ਮੌਤ ਨੂੰ ਜਿੱਤਿਆ ਹੈ। ਹਾਲੇਲੂਇਆ। ਅੱਜ ਤੁਸੀਂ ਡਰਨਾ ਨਹੀਂ, ਵਚਨ ਸੁਣਾਓ, ਦਲੇਰੀ ਨਾਲ ਸੁਣਾਓ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਪਰਮੇਸ਼ਰ ਆਪਣੇ ਨਾਲ ਖੜਾ ਹੈ। ਹਾਲੇਲੂਇਆ। ਕੀ ਕਹਿੰਦਾ?
ਜ਼ਬੂਰ ਇਕਾਨਵੇਂ ਵਿੱਚ ਕੀ ਕਹਿੰਦਾ? ਮੈਂ ਆਪਣੇ ਦੂਤਾਂ ਨੂੰ ਹੁਕਮ ਦੇਵਾਂਗਾ, ਜਿੱਥੇ ਤੁਸੀਂ ਜਾਓਗੇ ਮੇਰੇ ਦੂਤ ਤੁਹਾਡੇ ਨਾਲ ਜਾਣਗੇ। ਵੇਖੋ, ਇੰਨੀ ਸਿਕਿਉਰਿਟੀ ਦਿੰਦਾ ਆਪਾਂ ਨੂੰ, ਯੈਡ ਸਿਕਿਉਰਿਟੀ। ਹਾਲੇਲੂਇਆ। ਆਪਾਂ ਫਿਰ ਵੀ ਕਹਿੰਦੇ ਮੈਂ ਇਕੱਲਾ ਹੈਗਾ ਜਾਂ ਉਹ ਹੈਗਾ, ਆਹ ਹੈਗਾ। ਠੀਕ ਹੈ, ਮੈਂ ਗਿਆ ਬੰਦਗੀ ਕਰਨ, ਮੈਂ ਇਕੱਲਾ ਜਣਾ ਗਿਆ। ਮੇਰਾ ਡੈਡੀ ਕਹਿੰਦਾ ਤੂੰ ਇਕੱਲਾ ਚੱਲਿਆ। ਮੈਂ ਕਿਹਾ ਮੇਰੇ ਨਾਲ ਪਰਮੇਸ਼ਰ ਚੱਲਿਆ, ਮੈਂ ਇਕੱਲਾ ਨਹੀਂ ਹੈਗਾ, ਸਾਰਾ ਕੁਝ ਇੰਤਜ਼ਾਮ ਕਰੇਗਾ। ਮੈਂ ਗਿਆ, ਪਰਮੇਸ਼ਰ ਨੇ ਕੰਮ ਵੀ ਕੀਤੇ ਨੇ। ਹਾਲੇਲੂਇਆ। ਪਰਮੇਸ਼ਰ, ਜਦੋਂ ਤੁਸੀਂ ਤੁਰ ਪਓਗੇ ਨਾ ਬਈ ਮੈਂ ਸੁਸਮਾਚਾਰ ਲਈ ਚੱਲਿਆ, ਤੇ ਪਰਮੇਸ਼ਰ ਆਪਣੇ ਆਪ ਹੀ ਸਾਰਾ ਕੁਝ ਪ੍ਰਬੰਧ ਕਰਦਾ ਹੈ। ਹਾਲੇਲੂਇਆ। ਸਾਰੇ ਕੰਮ ਪਰਮੇਸ਼ਰ ਆਪਣੇ ਆਪ ਹੀ ਕਰਦਾ ਹੈ, ਪ੍ਰਬੰਧ ਵੀ ਕਰਦਾ ਹੈ। ਵੇਖੋ, ਸਭ ਉੱਥੇ ਚਮਤਕਾਰ ਵੀ ਹੁੰਦੇ ਨੇ, ਸਭ ਕੁਝ ਹੁੰਦਾ ਹੈ, ਪਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ। ਮੈਂ ਪ੍ਰਾਰਥਨਾ ਕਰਕੇ ਗਿਆ ਸੀ, ਪਰਮੇਸ਼ਰ ਨੇ ਸਭ ਕੁਝ ਕੀਤਾ। ਹਾਲੇਲੂਇਆ। ਅੱਗੇ ਪੜਾਂਗੇ। ਮੈਂ ਆਕਾਸ਼ ਨੂੰ ਕਾਲਰ ਬਣਾਉਂਦਾ ਹਾਂ, ਉਹਦੇ ਓੜਕ ਲਈ ਤੱਪੜ ਪਾਉਂਦਾ। ਕਹਿੰਦਾ ਜਿਵੇਂ ਆਕਾਸ਼ ਨੂੰ ਆਕਾਸ਼ ਨੂੰ ਮੈਂ ਉਹ ਤੋਂ ਢੱਕ ਸਕਣਾ, ਤੇ ਮੈਂ ਤੁਹਾਨੂੰ ਕਿਉਂ ਨਾ ਢੱਕਾਂਗਾ? ਠੀਕ ਹੈ, ਜਿਹੜੇ ਤੁਹਾਡੇ ਤੇ ਬੁਰਾ ਕਰਦੇ ਰਹੇ, ਬੁਰਾ ਸੋਚਦੇ ਰਹੇ, ਮੈਂ ਤੁਹਾਡੇ ਦੁਸ਼ਮਣ ਕਿਉਂ ਨਹੀਂ ਢੱਕਾਂਗਾ, ਖਤਮ ਕਰਾਂਗਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਜਿੰਨੇ ਵੀ ਤੁਹਾਡੇ ਦੁਸ਼ਮਣ ਨੇ, ਦੁਸ਼ਮਣ ਆਪਣੇ ਇਨਸਾਨ ਨਹੀਂ ਗੇ, ਸ਼ੈਤਾਨੀ ਆਤਮਾ ਨੇ। ਹਾਲੇਲੂਇਆ। ਜਿੰਨੇ ਵੀ ਦੁਸ਼ਮਣ ਨੇ, ਪ੍ਰਭੂ ਯਿਸੂ ਮਸੀਹ ਅੱਜ ਤੁਹਾਡੇ ਪਰਮੇਸ਼ਰ ਆਪਣੇ ਸਾਮਰਥ ਨਾਮ 'ਚ ਪ੍ਰਭੂ ਯਿਸੂ ਮਸੀਹ ਉਹ ਖਤਮ ਕਰਨ ਜਾ ਰਹੇ ਨੇ। ਆਮੀਨ। ਹਾਲੇਲੂਇਆ। ਅੱਗੇ ਆਪਾਂ ਪੜਾਂਗੇ, ਪੜ੍ਹ ਆਪਾਂ ਪੜਾਂਗੇ ਮੱਤੀ ਦਸ ਦੀ ਆਪਾਂ ਪੜਾਂਗੇ, ਦਸ ਦੀ ਆਪਾਂ ਪੜਾਂਗੇ ਚਾਲੀ। ਠੀਕ ਹੈ, ਇਹ ਹੈਗਾ ਹੈ ਕੁਝ ਪਾਸਟਰਾਂ ਬਾਰੇ। ਠੀਕ ਹੈ, ਪਾਸਟਰਾਂ ਬਾਰੇ, ਆਪਣੇ ਬਾਰੇ। ਠੀਕ ਹੈ, ਮੈਂ ਆਪਣੇ ਬਾਰੇ ਕਹਿ ਸਕਣਾ। ਕੀ ਕਹਿੰਦਾ? ਜਿਹੜਾ ਤੁਹਾਨੂੰ ਕਬੂਲ ਕਰੇ। ਅੱਜ ਕੀ ਇਹ ਕਬੂਲ ਕਰਨ ਦੀ ਲੋੜ ਹੈ। ਹਾਲੇਲੂਇਆ। ਵਚਨ ਮੰਨਣ ਦੀ ਲੋੜ ਹੈ। ਤੇ ਪਰਮੇਸ਼ਰ ਕੀ ਕਹਿੰਦਾ? ਜਿਹੜਾ ਤੁਹਾਨੂੰ ਕਬੂਲ ਕਰੇ ਉਹ ਮੈਨੂੰ ਕਬੂਲ ਕਰਦਾ ਹੈ। ਹਾਲੇਲੂਇਆ। ਜਿਹੜਾ ਪਰਮੇਸ਼ਰ ਨੂੰ, ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਦਾ ਹੈ ਅਤੇ ਪਰਮੇਸ਼ਰ ਦੇ ਦਾਸ ਦੀ ਸਹਾਇਤਾ ਕਰਦਾ ਹੈ ਤੇ ਪਰਮੇਸ਼ਰ ਦੇ ਦਾਸ ਦੇ ਨਾਲ ਮਿਲ ਕੇ ਚੱਲਦਾ ਹੈ, ਉਹ ਪਰਮੇਸ਼ਰ ਨੂੰ ਕਬੂਲ ਕਰਦਾ ਹੈ। ਹਾਲੇਲੂਇਆ। ਕੀ ਕਹਿੰਦਾ? ਜਿਹੜਾ ਤੁਹਾਨੂੰ ਕਬੂਲ ਕਰੇ ਉਹ ਮੈਨੂੰ ਕਬੂਲ ਕਰਦਾ ਹੈ, ਜਿਹੜਾ ਮੈਨੂੰ ਕਬੂਲ ਕਰੇ ਮੇਰੇ ਘੱਲਣ ਵਾਲੇ ਨੂੰ ਕਬੂਲ ਕਰਦਾ ਹੈ। ਅੱਜ ਕਬੂਲ ਕਰਨਾ ਪੈਣਾ ਹੈ। ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਕਬੂਲ ਕਰੋ, ਇੱਕ ਦਾਸ ਨੂੰ ਵੀ ਕਬੂਲ ਕਰੋ। ਕਹੋ, ਪਰਮੇਸ਼ਰ ਤੁਸੀਂ ਆਪਣੇ ਦਾਸ ਦੁਆਰਾ ਮੇਰੇ ਤੇ ਭੇਤ ਪ੍ਰਗਟ ਕਰੋ, ਮੇਰੇ ਨਾਲ ਗੱਲ ਕਰੋ। ਤੁਸੀਂ ਚਰਚ ਆਉਣ ਤੋਂ ਪਹਿਲਾਂ ਤੁਸੀਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰ ਸਕਦੇ ਹੋ, ਪਰਮੇਸ਼ਰ ਅੱਜ ਮੈਂ ਜਾ ਰਿਹਾ ਚਰਚ, ਤੁਹਾਡਾ ਦਾਸ ਮੇਰੇ ਨਾਲ ਗੱਲ ਕਰੇ। ਪਰਮੇਸ਼ਰ ਤੁਸੀਂ ਉਹਦੇ ਵਿੱਚੋਂ ਹੋ ਕੇ ਗੱਲ ਕਰੋ, ਪਰਮੇਸ਼ਰ ਗੱਲ ਤੁਹਾਡੇ ਨਾਲ ਕਰਨਗੇ। ਹਾਲੇਲੂਇਆ। ਅੱਗੇ ਪੜਾਂਗੇ, ਜਿਹੜਾ ਨਬੀ ਦੇ ਨਾਂ ਤੇ ਨਬੀ ਨੂੰ ਕਬੂਲ ਕਰੇ ਉਹ ਨਬੀ ਦਾ ਫਲ ਪਾਵੇਗਾ, ਜਿਹੜਾ ਧਰਮੀ ਦੇ ਨਾਂ ਤੇ ਧਰਮੀ ਨੂੰ ਕਬੂਲ ਕਰੇ ਉਹ ਧਰਮੀ ਦਾ ਫਲ ਪਾਵੇਗਾ। ਕਹਿੰਦਾ ਜਿੰਨਾ ਤੁਸੀਂ ਬੀਜੋਗੇ, ਜਿਵੇਂ ਮਲਾਕੀ 'ਚ ਲਿਖਿਆ ਗਿਆ ਨਾ ਦਾਨ ਬਾਰੇ, ਕਹਿੰਦਾ ਜਿੰਨਾ ਤੁਸੀਂ ਦਿਓਗੇ ਓਨਾ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਇਸ ਕਾਰਨ ਜੇ ਤੁਸੀਂ ਜਿੰਨੀ ਰਿਸਪੈਕਟ, ਕਦਰ ਇੱਕ ਨਬੀ ਜਾਂ ਪਾਸਟਰ ਨੂੰ ਦਿਓਗੇ, ਪਰਮੇਸ਼ਰ ਕੀ ਕਹਿੰਦਾ ਹੈ? ਮੈਂ ਓਨਾ ਤੁਹਾਨੂੰ ਫਲ ਦਿਆਂਗਾ। ਹਾਲੇਲੂਇਆ। ਇਹ ਅੱਜ ਆਪਣੇ ਤੇ ਡਿਪੈਂਡ ਹੈ ਆਪਾਂ ਕਿੰਨਾ ਕੁ ਪਰਮੇਸ਼ਰ ਨੂੰ ਦੇਣਾ ਹੈ। ਜੇ ਆਪਾਂ ਪਰਮੇਸ਼ਰ ਨੂੰ ਦੇਵਾਂਗੇ, ਪਰਮੇਸ਼ਰ ਆਪਾਂ ਨੂੰ ਦੇਗਾ। ਹਾਲੇਲੂਇਆ। ਜੇ ਆਪਾਂ ਪਾਸਟਰ ਨੂੰ ਦੇਵਾਂਗੇ, ਪਾਸਟਰ ਆਪਾਂ ਨੂੰ ਦੇਗਾ। ਠੀਕ ਹੈ। ਜੇ ਆਪਾਂ ਇੱਥੇ ਆ ਕੇ ਜੇ ਆਪਾਂ ਕੁਝ ਲੈਣਾ ਹੈ, ਇੱਥੇ ਕਦਰ ਕਰ ਸਕਦੇ ਹੋ, ਰਿਸਪੈਕਟ ਕਰ ਸਕਦੇ ਹੋ, ਪਰਮੇਸ਼ਰ ਤੁਹਾਡੀਆਂ ਪਰਮੇਸ਼ਰ ਤੁਹਾਨੂੰ ਇੰਨਾ ਬਲੈਸ ਕਰੇਗਾ, ਤੁਹਾਡੇ ਘਰ 'ਚ ਰੱਖਣ ਵਾਸਤੇ ਜਗ੍ਹਾ ਵੀ ਨਹੀਂ ਲੱਭਣੀ। ਹਾਲੇਲੂਇਆ। ਅੱਗੇ ਪੜਾਂਗੇ। ਜੋ ਕੋਈ ਇਹਨਾਂ ਛੋਟਿਆਂ ਵਿੱਚੋਂ ਇੱਕ ਨੂੰ ਚੇਲੇ ਦੇ ਨਾਂਵ ਕਰਕੇ ਨਿਰਾ ਇੱਕ ਕਟੋਰਾ ਠੰਡੇ ਪਾਣੀ ਦਾ ਪਵਾਵੇ, ਮੈਂ ਤੁਹਾਨੂੰ ਸਖਤ ਆਖਦਾ ਹਾਂ, ਉਹ ਆਪਣਾ ਫਲ ਕਦੇ ਨਾ ਗਵਾਏਗਾ। ਕੀ ਕਹਿੰਦਾ? ਛੋਟੇ, ਇਹ ਦਾਸਾਂ ਬਾਰੇ ਆਪਣੇ ਕਹਿ ਰਿਹਾ ਹੈ। ਕਹਿੰਦਾ ਜੇ ਕੋਈ ਉਹਨਾਂ ਲਈ ਸਹਾਇਤਾ ਕਰੇ, ਪਾਣੀ ਪਵਾਵੇ। ਪਾਣੀ ਮਤਲਬ ਪਾਣੀ ਪਵਿੱਤਰ ਆਤਮਾ ਨੂੰ ਆਪਾਂ ਦਰਸਾ ਸਕਦੇ ਹਾਂ, ਪਰ ਪਾਣੀ ਇੱਥੇ ਕਹਿ ਰਿਹਾ ਹੈ ਰਿਸਪੈਕਟ ਬਾਰੇ। ਹਾਲੇਲੂਇਆ। ਇਹ ਆਪਾਂ ਵਚਨ ਹੁਣ ਆਤਮਾ ਜੋ ਜਿਸ ਤਰ੍ਹਾਂ ਆਪਾਂ ਨੂੰ ਦੇ ਰਿਹਾ ਵਚਨ, ਕੀ ਕਹਿੰਦਾ? ਰਿਸਪੈਕਟ ਹੈ। ਜੋ ਕੋਈ ਮੇਰੇ ਦਾਸ ਨੂੰ ਰਿਸਪੈਕਟ ਦੇਵੇਗਾ ਤੇ ਮੈਂ ਉਹਨੂੰ ਉੱਚਾ ਕਰਾਂਗਾ। ਹਾਲੇਲੂਇਆ। ਉਹ ਆਪਦਾ ਫਲ ਨਹੀਂ ਗਵਾਏਗਾ। ਜੋ ਵਚਨ ਸੁਣ ਰਿਹਾ ਹੈ, ਜੋ ਵਚਨ ਸੁਣੇਗਾ, ਜੋ ਚੱਲੇਗਾ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਉਹ ਆਪਣਾ ਫਲ ਨਾ ਗਵਾਵੇ। ਯਿਸੂ ਮਸੀਹ ਦੇ ਨਾਮ ਵਿੱਚ, ਪਰਮੇਸ਼ਰ ਤੁਹਾਡੇ ਸਾਮਰਥ ਨਾਮ ਵਿੱਚ ਪਰਮੇਸ਼ਰ ਇਹ ਮੰਗਦੇ ਹਾਂ, ਆਮੀਨ। ਹਾਲੇਲੂਇਆ। ਇਹ ਪਰਮੇਸ਼ਰ ਜੋ ਵਚਨ ਹੋਇਆ ਮੇਰੇ ਪਿਤਾ ਪਰਮੇਸ਼ਰ, ਇਸ ਵਚਨ ਦੁਆਰਾ ਇਹ ਬਚਾਏ ਜਾਣ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ। ਜੋ ਵਚਨ ਸੁਣਨ ਮੇਰੇ ਪਿਤਾ ਪਰਮੇਸ਼ਰ, ਇਹਨਾਂ ਦੀ ਮਨ ਦੀ ਤਖਤੀਆਂ ਤੇ ਲਿਖਾ ਜਾਏ ਮੇਰੇ ਪਿਤਾ ਪਰਮੇਸ਼ਰ ਯਿਸੂ ਮਸੀਹ। ਤੁਸੀਂ ਇਹਨਾਂ ਨੂੰ ਮੇਰੇ ਪਿਤਾ ਪਰਮੇਸ਼ਰ ਜਿਸ ਤਰ੍ਹਾਂ ਯਹੋਸ਼ੂਆ ਨੂੰ ਨਹੀਂ ਛੱਡਿਆ ਸੀ ਮੇਰੇ ਪਿਤਾ ਪਰਮੇਸ਼ਰ, ਉਸ ਤਰ੍ਹਾਂ ਮੇਰੇ ਪਿਤਾ ਪਰਮੇਸ਼ਰ ਅੱਜ ਇਹਨਾਂ ਦੇ ਨਾਲ ਰਹਿ ਕੇ ਮੇਰੇ ਪਿਤਾ ਪਰਮੇਸ਼ਰ ਇਹਨਾਂ ਦੀ ਸਹਾਇਤਾ ਕਰੋ ਮੇਰੇ ਪਿਤਾ ਪਰਮੇਸ਼ਰ। ਜਿਸ ਤਰ੍ਹਾਂ ਤੁਸੀਂ ਯਹੋਸ਼ੂਆ ਨੂੰ ਕਿਹਾ, ਪਿਤਾ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਮੈਂ ਤੁਹਾਡੇ ਆਦਿ ਤੱਕ ਤੁਹਾਡੇ ਨਾਲ ਆ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਨਾ ਤੈਨੂੰ ਮੈਂ ਛੱਡਾਂਗਾ ਨਾ ਤੈਨੂੰ ਤਿਆਗਾਂਗਾ। ਯਿਸੂ ਮਸੀਹ, ਇਹ ਤੁਹਾਡੇ ਬੱਚਿਆਂ ਨੇ ਮੇਰੇ ਪਿਤਾ ਪਰਮੇਸ਼ਰ ਜੋ ਇਹਨਾਂ ਗਲਤੀਆਂ ਕੀਤੀਆਂ ਨੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਇਹਨਾਂ ਨੂੰ ਖਿਮਾ ਕਰੋ, ਮਾਫ ਕਰੋ ਮੇਰੇ ਪਿਤਾ ਪਰਮੇਸ਼ਰ। ਪਵਿੱਤਰ ਆਤਮਾ ਆਪਣੇ ਦੂਤਾਂ ਦੇ ਅਨੁਸਾਰ, ਆਪਣੇ ਅਨੁਸਾਰ ਮੇਰੇ ਪਿਤਾ ਪਰਮੇਸ਼ਰ ਇਹਨਾਂ ਦੀ ਅਗਵਾਈ ਕਰੋ ਯਿਸੂ ਮਸੀਹ ਦੇ ਨਾਮ ਵਿੱਚ। ਇਸ ਵਚਨ ਨੂੰ ਮੇਰੇ ਪਿਤਾ ਪਰਮੇਸ਼ਰ ਜੋ ਖੋਲਿਆ ਗਿਆ ਮੇਰੇ ਪਿਤਾ ਪਰਮੇਸ਼ਰ, ਇਹਨਾਂ ਨੂੰ ਸੌ ਗੁਣਾ ਫਲ ਦੇਣਾ। ਆਮੀਨ। ਹਾਲੇਲੂਇਆ।